ਨਾਲ ਉਹਦਾ ਅੱਜ ਜਨਮ ਦਿਨ ਵੀ ਸੀਗਾ ਜੀ।
ਇੱਕ ਉਹ ਨੌਜਵਾਨ ਮੁੰਡਾ ਜਿਹਦਾ ਅੱਜ ਜਨਮ ਦਿਨ ਸੀ। ਇੱਕ ਉਹ ਨੌਜਵਾਨ ਮੁੰਡਾ ਜਿਹਦਾ ਵਿਆਹ ਹੋਇਆ ਤੇ ਵਿਆਹ ਤੋਂ ਬਾਅਦ ਘਰ ਦੇ ਵਿੱਚ ਦੋ ਧੀਆਂ ਵੀ ਸੀ। ਇਹ ਸਾਰਾ ਪਰਿਵਾਰ ਇਸੇ ਮੁੰਡੇ ਦੇ ਉੱਪਰ ਨਿਰਭਰ ਸੀ। ਮਿਹਨਤਾਂ ਕਰਕੇ ਇਹ ਆਪਣੇ ਪਰਿਵਾਰ ਨੂੰ ਕਿਸੇ ਤਰ੍ਹਾਂ ਪਾਲ ਰਿਹਾ ਸੀ, ਪਰ ਬੀਤੇ ਦਿਨੀ ਇਸ ਘਰ ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਤੋਂ ਬਾਅਦ ਪਰਿਵਾਰ ਦੇ ਹਾਲਾਤ ਬੇਹੱਦ ਮਾੜੇ ਨੇ। ਰੋਂਦਾ ਹੋਇਆ ਪਰਿਵਾਰ ਦੱਸ ਰਿਹਾ ਹੈ ਕਿ ਕਿੰਜ ਰੋਟੀ ਤੱਕ ਨੂੰ ਅਸੀਂ ਤਰਸਾਂਗੇ, ਕਿਉਂਕਿ ਉਹ ਪੁੱਤ ਚਲਾ ਗਿਆ ਜੋ ਕਿ ਆਪਣੀ ਬੱਚੀਆਂ ਨੂੰ, ਆਪਣੀ ਪਤਨੀ ਨੂੰ ਅਤੇ ਮਾਂ ਨੂੰ ਸੰਭਾਲਣ ਵਾਲਾ ਸੀ। ਉਸ ਦੀ ਪਤਨੀ ਦੇ ਹਾਲਾਤ ਇਸ ਵੀਡੀਓ ਦੇ ਵਿੱਚ ਦੇਖੇ ਜਾ ਸਕਦੇ ਨੇ, ਜੋ ਕਿ ਆਪਣੇ ਬੱਚਿਆਂ ਦੇ ਵੱਲ ਦੇਖ-ਦੇਖ ਕੇ ਉੱਚੀ-ਉੱਚੀ ਰੋ ਰਹੀ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਲੋਕਾਂ ਨੂੰ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਮੇਰਾ ਘਰ ਖਰਾਬ ਕਰ ਦਿੱਤਾ ਅਤੇ ਨਾਲ ਹੀ ਇਹੋ ਜਿਹੀ ਸਜ਼ਾ ਹੋਵੇ ਕਿ ਕਿਸੇ ਹੋਰ ਦਾ ਘਰ ਇੰਜ ਨਾ ਪੱਟਿਆ ਜਾਵੇ। ਰੋਂਦਾ ਕੁਰਲਾਉਂਦਾ ਹੋਇਆ ਇਹ ਪਰਿਵਾਰ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਣ ਪਹੁੰਚਿਆ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਦੱਸ ਦਈਏ ਕਿ ਇਹ ਸਾਰੀ ਖਬਰ ਮੌੜ ਮੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੇ ਜਾਣ ਤੋਂ ਬਾਅਦ ਉਸ ਦੀ ਪਤਨੀ ਅਤੇ ਮਾਂ ਰੋਂਦੇ ਕੁਰਲਾਉਂਦੇ ਹੋਏ ਇਨਸਾਫ ਦੀ ਗੁਹਾਰ ਲਗਾ ਰਹੇ ਨੇ।
ਕੀ ਨਾਮ ਹੈ ਬੇਟਾ?
ਨੇਹਾ ਜੀ।
ਕੀ ਹੋਇਆ ਬੇਟਾ?
ਮੇਰੇ ਹਸਬੰਡ ਦੀ ਡਰੱਗਸ ਦੇ ਨਾਲ ਵੀ ਮੌਤ ਹੋ ਗਈ। ਜਿਹੜੇ ਵੀ ਸਪਲਾਈ ਕਰਦੇ ਜਾਂ ਸਮਗਲਰ ਹੈ, ਬਸ ਹੱਥ ਜੋੜ ਕੇ ਹੀ ਬੇਨਤੀ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ। ਮੇਰਾ ਤਾਂ ਘਰ ਉੱਜੜ ਗਿਆ, ਹੋਰ ਕਿਸੇ ਲੇਡੀ ਦਾ ਘਰ ਨਾ ਉੱਜੜੇ, ਜਵਾਕਾਂ ਦੇ ਸਿਰ ਤੋਂ ਉਹਦਾ ਬਾਪ ਨਾ ਜਾਵੇ।
ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ।
ਮੇਰਾ ਬੇਟਾ ਜੀ ਕੰਮ ਤੇ ਗਿਆ ਸੀਗਾ ਜੀ, ਫੈਕਟਰੀ 'ਚ ਕੰਮ ਤੇ ਸੱਤ ਤੇ ਗਿਆ ਸੀਗਾ ਜੀ। ਇਹਨੇ ਜੀ ਮਨੀ ਨੇ ਜੀ ਹਜ਼ਾਰ ਰੁਪਇਆ ਲੈ ਕੇ ਜੀ ਮੇਰੇ ਪੁੱਤ ਨੂੰ ਚਿੱਟਾ ਲਿਆ ਕੇ ਦਿੱਤਾ। ਫਿਰ ਮੇਰੇ ਪੁੱਤ ਨੇ ਟੀਕਾ ਲਾਇਆ, ਮੇਰੇ ਪੁੱਤ ਦੀ ਮੌਤ ਰੇਹ ਬਣਾਤੀ ਮੇਰੇ ਪੁੱਤ ਦੀ ਇਹਨਾਂ ਨੇ। ਮੈਂ ਤਾਂ ਸਰਕਾਰ ਤੋਂ ਇਹੀ ਮੰਗ ਮੰਗ- ਮੰਗਦੀ ਹਾਂ ਕਿ ਵੀ ਹੋਰ ਮਾਵਾਂ ਦੇ ਪੁੱਤ ਨਾ ਵਗ ਜਾਣ ਅੱਗੇ ਵਾਸਤੇ, ਵੀ ਸਖਤ ਤੋਂ ਸਖਤ ਇਹਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਬੰਦਿਆਂ ਨੂੰ। ਤੇ ਬਸ ਮੇਰੀ ਇਹੀ ਮੰਗ ਆ ਸਰਕਾਰ ਤੋਂ ਵੀ ਇਹ ਚਿੱਟਾ ਬੰਦ ਕੀਤਾ ਜਾਵੇ।
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਕੀ ਮਾਮਲਾ ਸਾਰਾ ਹੋਇਆ ਜੀ ਇਹ?
ਮਾਮਲਾ ਜੀ ਮੇਰਾ ਭਰਾ ਸੁਖਵਿੰਦਰ ਸਿੰਘ ਹੈਗਾ ਜੀ, ਤੇ ਉਹ ਜੀ ਇੱਧਰ ਬਾਰਦਾਨੇ ਵਾਲੀ ਫੈਕਟਰੀ 'ਚ ਜੀ ਦਫ਼ਤਰ ਦੀ ਛੱਤ ਪਾ ਕੇ ਕੱਲ ਕੰਮ ਤੋਂ ਘਰੇ ਆਇਆ ਸੀਗਾ ਜੀ। ਤੇ ਜਿਹੜਾ ਅਮਨਦੀਪ ਸਿੰਘ ਹੈ ਜੀ, ਤੇ ਉਹਨੇ ਇਹਨੂੰ ਚਿੱਟਾ ਲਿਆ ਕੇ ਮਨੀ ਕਹਿ ਜਾਂਦੇ ਹੈਗੇ ਜੀ। ਤੇ ਉਦੋਂ ਬਾਅਦ ਇਹਨੇ ਘਰੇ ਆ ਕੇ ਜੀ ਬਾਥਰੂਮ ਦੇ ਵਿੱਚ ਟੀਕਾ ਲਾ ਲਿਆ, ਜਿਹਦੇ ਕਾਰਨ ਇਹਦੀ ਮੌਤ ਹੋ ਗਈ ਕੱਲ ਪੌਣੇ ਪੰਜ ਵਜੇ ਦੇ ਕਰੀਬ ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ ਇਹਨਾਂ ਵਿਰੁੱਧ ਜੀ। ਇੱਕ ਦੀਪਕ ਸਿੰਘ ਹੈਗਾ ਜੀ, ਜਗਦੀਪ ਸਿੰਘ ਕਹਿੰਦੇ ਹੈਗੇ ਉਹਨੂੰ।
ਕਿੰਨੇ ਜਣੇ ਟੋਟਲ?
ਇਹ ਇੱਕ ਵਾਰੀ ਦਾ ਟੋਟਲ ਤਾਂ ਦੋ ਜਾਣੇ ਤੇ ਸ਼ੱਕ ਆ ਜੀ ਸਾਨੂੰ ਵੀ ਹੋਰ ਵੀ ਬੰਦੇ ਵਿੱਚ ਸ਼ਾਮਲ ਹੈਗੇ ਜੀ। ਇੱਕ ਵਾਰੀ ਦੋ ਜਾਣੇ ਦੇ ਅਸੀਂ ਨਾਂ ਲਿਖਵਾਤੇ ਹੈਗੇ ਜੀ।
ਦੋਨਾਂ ਦਾ ਕਿਹੜਾ ਪਿੰਡ ਹੈਗਾ?
ਦੋਨਾਂ ਦਾ ਮੌੜ ਕਲਾਂ ਪਿੰਡ ਆ ਜੀ।
ਹੋ ਚੁੱਕੀ ਆ ਫਿਲਹਾਲ। ਉਹਦਾ ਉਹਦਾ ਅੱਜ ਜਨਮ ਦਿਨ ਵੀ ਸੀਗਾ ਜੀ ਤੇ ਉਹ ਦਸ ਤੱਕ ਪੜਿਆ ਸੀਗਾ ਤੇ ਦਿਹਾੜੀ ਦਾ ਕੰਮ ਕਰਦਾ ਸੀਗਾ ਜੀ। ਤੇ ਉਹ ਦਿਹਾੜੀ ਤੇ ਗਿਆ ਸੀ ਅੱਜ ਅਮਨਦੀਪ ਸਿੰਘ ਮਣੀ ਨਾਲ। ਮਣੀ ਉਹਨੂੰ ਲੈ ਕੇ ਗਿਆ ਘਰੋਂ ਤੇ ਦੁਪਹਿਰੇ ਵੀ ਉਹੀ ਲੈ ਕੇ ਆਇਆ ਤੇ ਉਹਨੇ ਰਾਜਵਿੰਦਰ ਤੋਂ ਹਜ਼ਾਰ ਰੁਪਇਆ ਲੈਤਾ ਤੇ ਮਣੀ ਨੇ ਰਾਜਵਿੰਦਰ ਨੂੰ ਸਮਾਨ ਲੈ ਕੇ ਦਿੱਤਾ, ਜੋ ਕਿ ਚਿੱਟਾ, ਜਿਹਨੂੰ ਚਿੱਟਾ ਕਹਿੰਦੇ ਆਪਾਂ, ਤੇ ਤਾਂ ਕਰਕੇ ਚਿੱਟਾ ਲੈ ਕੇ ਦਿੱਤਾ ਤੇ ਉਹਨੇ ਤਿੰਨ ਸਾਢੇ ਤਿੰਨ ਵਜੇ ਨੂੰ ਚਿੱਟਾ ਲੈ ਕੇ ਦਿੱਤਾ ਜੀ। ਤੇ ਚਾਰ ਕੁ ਵਜੇ ਨੂੰ ਵੀ ਅਸੀਂ ਦੋਸ਼ੀ ਦਿੰਦੇ ਹਾਂ ਮਨਪ੍ਰੀਤ ਅਮਨਦੀਪ ਸਿੰਘ ਮਣੀ ਨੂੰ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਦੀਪਕ ਕਿੰਨੇ ਚਿਰ ਤੋਂ ਕਰਦਾ ਸੀ, ਪਤਾ ਲੱਗਾ ਕੁਛ?
ਨਹੀਂ, ਫਿਲਹਾਲ ਬਾਹਰ ਕੰਮ ਕਰਦਾ ਰਿਹਾ ਜੀ, ਉਦੋਂ ਨਹੀਂ ਕਰਦਾ ਸੀਗਾ ਜੀ। ਜਦੋਂ ਇੱਥੇ ਆਇਆਗਾ ਇਹਨੇ ਮਾੜੀ ਸੰਗਤ ਨਾਲ ਰਲਿਆ ਥੋੜਾ ਜਿਹਾ, ਜਿਵੇਂ ਕਿ ਅਮਨਦੀਪ ਮਣੀ ਹੋ ਗਿਆ, ਦੀਪਕ ਹੋ ਗਿਆ ਜੀ, ਇਹ ਕਈ ਮੁੰਡੇ ਨੇ, ਇਹਨਾਂ ਮਾੜੀ ਸੰਗਤ ਨੇ ਜੋ ਸਾਡੇ ਮੁੰਡੇ ਤੇ ਪ੍ਰਭਾਵ ਪਾਇਆ, ਮਾੜਾ ਪ੍ਰਭਾਵ ਪਾਇਆ। ਡੈਥ ਹੋ ਚੁੱਕੀ ਆ ਫਿਲਹਾਲ। ਉਹਦਾ ਅੱਜ ਜਨਮ ਦਿਨ ਵੀ ਸੀਗਾ ਜੀ ਤੇ ਉਹ ਦਸ ਤੱਕ ਪੜਿਆ ਸੀਗਾ ਤੇ ਦਿਹਾੜੀ ਦਾ ਕੰਮ ਕਰਦਾ ਸੀਗਾ ਜੀ। ਤੇ ਉਹ ਦਿਹਾੜੀ ਤੇ ਗਿਆ ਸੀ ਅੱਜ ਅਮਨਦੀਪ ਸਿੰਘ ਮਣੀ ਨਾਲ। ਮਣੀ ਉਹਨੂੰ ਲੈ ਕੇ ਗਿਆ ਘਰੋਂ ਤੇ ਦੁਪਹਿਰੇ ਵੀ ਉਹੀ ਲੈ ਕੇ ਆਇਆ ਤੇ ਉਹਨੇ ਰਾਜਵਿੰਦਰ ਤੋਂ ਹਜ਼ਾਰ ਰੁਪਇਆ ਲੈਤਾ ਤੇ ਮਣੀ ਨੇ ਰਾਜਵਿੰਦਰ ਨੂੰ ਸਮਾਨ ਲੈ ਕੇ ਦਿੱਤਾ, ਜੋ ਕਿ ਚਿੱਟਾ, ਜਿਹਨੂੰ ਚਿੱਟਾ ਕਹਿੰਦੇ ਆਪਾਂ, ਤੇ ਤਾਂ ਕਰਕੇ ਚਿੱਟਾ ਲੈ ਕੇ ਦਿੱਤਾ ਤੇ ਉਹਨੇ ਤਿੰਨ ਸਾਢੇ ਤਿੰਨ ਵਜੇ ਨੂੰ ਚਿੱਟਾ ਲੈ ਕੇ ਦਿੱਤਾ ਜੀ। ਤੇ ਚਾਰ ਕੁ ਵਜੇ ਨੂੰ ਜੋ ਸਾਨੂੰ ਵੀ ਸਾਡੇ ਭਰਾ ਰਾਜਵਿੰਦਰ ਦੀ ਡੈੱਡ ਬੋਡੀ ਮਿਲੀ ਆ, ਵੀ ਅਸੀਂ ਦੋਸ਼ੀ ਦਿੰਦੇ ਹਾਂ ਮਨਪ੍ਰੀਤ ਅਮਨਦੀਪ ਸਿੰਘ ਮਣੀ ਨੂੰ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਦੀਪਕ ਕਿੰਨੇ ਚਿਰ ਤੋਂ ਕਰਦਾ ਸੀ, ਪਤਾ ਲੱਗਾ ਕੁਛ?
ਨਹੀਂ, ਫਿਲਹਾਲ ਬਾਹਰ ਕੰਮ ਕਰਦਾ ਰਿਹਾ ਜੀ, ਉਦੋਂ ਨਹੀਂ ਕਰਦਾ ਸੀਗਾ ਜੀ। ਜਦੋਂ ਇੱਥੇ ਆਇਆਗਾ ਇਹਨੇ ਮਾੜੀ ਸੰਗਤ ਨਾਲ ਰਲਿਆ ਥੋੜਾ ਜਿਹਾ, ਜਿਵੇਂ ਕਿ ਅਮਨਦੀਪ ਮਣੀ ਹੋ ਗਿਆ, ਦੀਪਕ ਹੋ ਗਿਆ ਜੀ, ਇਹ ਕਈ ਮੁੰਡੇ ਨੇ, ਇਹਨਾਂ ਮਾੜੀ ਸੰਗਤ ਨੇ ਜੋ ਸਾਡੇ ਮੁੰਡੇ ਤੇ ਪ੍ਰਭਾਵ ਪਾਇਆ, ਮਾੜਾ ਪ੍ਰਭਾਵ ਪਾਇਆ, ਨਸ਼ਾ ਮਾੜਾ ਲਾਇਆ ਨਸ਼ੇ ਤੇ।
ਕਿੰਨਾ ਪੜ੍ਹਿਆ ਸੀ ਇਹ?
ਇਹ ਦਸ ਤੱਕ ਪੜਿਆ ਸੀਗਾ ਜੀ।
ਤੇ ਕੀ ਕੰਮ ਕਰ ਰਹੇ ਸੀ?
ਦਿਹਾੜੀ ਦਾ ਕੰਮ ਕਰਦਾ ਸੀ, ਮਿਸਤਰੀ ਦਾ ਜੀ।
ਕੀ ਚਾਹੁੰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਚਾਹੁੰਦੇ ਹਾਂ ਜੀ ਵੀ ਸਾਨੂੰ ਸਖਤ ਤੋਂ ਸਖਤ ਜੋ ਮਨਪ੍ਰੀਤ ਅਮਨਦੀਪ ਸਿੰਘ ਮਣੀ ਆ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਸਾਨੂੰ ਇਨਸਾਫ ਮਿਲੇ। ਕਿਉਂ ਹਲੇ ਤੱਕ ਉਹ ਨਹੀਂ ਚੱਕਿਆ ਹੈਗਾ ਕਿ ਪੁਲਿਸ ਨੇ ਜੋ ਵੀ ਚੱਕਿਆ ਉਹਨਾਂ ਤੋਂ ਹਲੇ ਕੋਈ ਪੁੱਛਗਿੱਛ ਨਹੀਂ ਕੀਤੀ ਹੈਗੀ। ਫਿਲਹਾਲ ਵੀ ਇਹਨਾਂ ਨੂੰ ਸਾਰਾ ਕੁਝ ਪਤਾ ਹੈਗਾ ਵੀ ਕੌਣ ਕਿੱਥੇ ਆ, ਕੌਣ ਵੇਚਦਾ, ਕੌਣ ਨਹੀਂ ਵੇਚਦਾ, ਸਾਰਾ ਕੁਝ ਪਤਾ ਹੈਗਾ ਜੀ। ਬਸ ਪੁਲਿਸ ਠੱਲ ਨਹੀਂ ਪਾ ਰਹੀ। ਸਾਨੂੰ ਇਹੀ ਆ ਵੀ ਇਨਸਾਫ ਚਾਹੀਦਾ ਗਾ, ਸਾਨੂੰ ਇਨਸਾਫ ਚਾਹੀਦਾ ਬਸ।
ਕੀ ਨਾਮ ਹੈ ਜੀ ਤੁਹਾਡਾ ਮਾਤਾ?
ਪਰਮਜੀਤ ਕੌਰ ਜੀ।
ਅੱਛਾ, ਇਹ ਕੀ ਹੋਇਆ ਸੀ ਤੁਹਾਡੇ ਬੇਟੇ ਨੂੰ, ਕੀ ਗੱਲ?
ਮੇਰਾ ਬੇਟਾ ਜੀ ਕੰਮ ਤੇ ਗਿਆ ਸੀਗਾ ਜੀ, ਫੈਕਟਰੀ 'ਚ ਕੰਮ ਤੇ ਸੱਤ ਤੇ ਗਿਆ ਸੀਗਾ ਜੀ। ਇਹਨੇ ਜੀ ਮਨੀ ਨੇ ਜੀ ਹਜ਼ਾਰ ਰੁਪਈਆ ਲੈ ਕੇ ਜੀ ਮੇਰੇ ਪੁੱਤ ਨੂੰ ਚਿੱਟਾ ਲਿਆ ਕੇ ਦਿੱਤਾ। ਫਿਰ ਮੇਰੇ ਪੁੱਤ ਨੇ ਟੀਕਾ ਲਾਇਆ, ਮੇਰੇ ਪੁੱਤ ਦੀ ਮੌਤ ਰੇਹ ਬਣਾਤੀ ਮੇਰੇ ਪੁੱਤ ਦੀ ਇਹਨਾਂ ਨੇ। ਮੈਂ ਤਾਂ ਸਰਕਾਰ ਤੋਂ ਇਹੀ ਮੰਗ ਮੰਗ- ਮੰਗਦੀ ਹਾਂ ਕਿ ਵੀ ਹੋਰ ਮਾਵਾਂ ਦੇ ਪੁੱਤ ਨਾ ਵਗ ਜਾਣ ਅੱਗੇ ਵਾਸਤੇ, ਵੀ ਸਖਤ ਤੋਂ ਸਖਤ ਇਹਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਬੰਦਿਆਂ ਨੂੰ। ਤੇ ਬਸ ਮੇਰੀ ਇਹੀ ਮੰਗ ਆ ਸਰਕਾਰ ਤੋਂ ਵੀ ਇਹ ਚਿੱਟਾ ਬੰਦ ਕੀਤਾ ਜਾਵੇ, ਵੀ ਹੋਰ ਮਾਵਾਂ ਦੇ ਪੁੱਤ ਨਾ ਜਾਣ। ਅਸੀਂ ਤਾਂ ਮੇਰੇ ਦੀਆਂ ਨਿੱਕੀਆਂ ਨਿੱਕੀਆਂ ਮੇਰੇ ਪੁੱਤ ਦੀਆਂ ਬੱਚੀਆਂ ਨੇਗੀਆਂ, ਸਾਡੇ ਤਾਂ ਬੱਚੇ ਰੁਲ ਗਏ, ਵੀ ਹੋਰ ਮਾਵਾਂ ਦੇ ਬੱਚੇ ਨਾ ਇਸ ਤਰ੍ਹਾਂ ਜਾਣ ਜਿਵੇਂ ਮੇਰਾ ਪੁੱਤ ਵਗ ਗਿਆ ਦੁਨੀਆ ਤੋਂ।
ਇੱਧਰ।
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਕੀ ਮਾਮਲਾ ਸਾਰਾ ਹੋਇਆ ਜੀ ਇਹ?
ਮਾਮਲਾ ਜੀ ਮੇਰਾ ਭਰਾ ਸੁਖਵਿੰਦਰ ਸਿੰਘ ਸੀਗਾ ਜੀ, ਤੇ ਉਹ ਜੀ ਇੱਧਰ ਬਾਰਦਾਨੇ ਵਾਲੀ ਫੈਕਟਰੀ 'ਚ ਜੀ ਦਫ਼ਤਰ ਦੀ ਛੱਤ ਪਾ ਕੇ ਕੱਲ ਕੰਮ ਤੋਂ ਘਰੇ ਆਇਆ ਸੀਗਾ ਜੀ। ਤੇ ਜਿਹੜਾ ਅਮਨਦੀਪ ਸਿੰਘ ਹੈ ਜੀ, ਤੇ ਉਹਨੇ ਇਹਨੂੰ ਚਿੱਟਾ ਲਿਆ ਕੀਤਾ ਮਣੀ ਕਹਿ ਜਾਂਦੇ ਹੈਗੇ ਜੀ। ਤੇ ਉਦੋਂ ਬਾਅਦ ਇਹਨੇ ਘਰੇ ਆ ਕੇ ਜੀ ਬਾਥਰੂਮ ਦੇ ਵਿੱਚ ਟੀਕਾ ਲਾ ਲਿਆ ਜਿਹਦੇ ਕਾਰਨ ਇਹਦੀ ਮੌਤ ਹੋ ਗਈ ਕੱਲ ਪੌਣੇ ਪੰਜ ਵਜੇ ਦੇ ਕਰੀਬ ਜੀ। ਤੇ ਅਸੀਂ ਚਾਹੁੰਦੇ ਹਾਂਗੇ ਜੀ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ ਇਹਨਾਂ ਵਿਰੁੱਧ ਜੀ। ਇੱਕ ਦੀਪਕ ਸਿੰਘ ਹੈਗਾ ਜੀ, ਜਗਦੀਪ ਸਿੰਘ ਕਹਿੰਦੇ ਹੈਗੇ ਉਹਨੂੰ।
ਕਿੰਨੇ ਜਾਣੇ ਟੋਟਲ?
ਇਹ ਇੱਕ ਵਾਰੀ ਦਾ ਟੋਟਲ ਤਾਂ ਦੋ ਜਾਣਿਆਂ ਤੇ ਸ਼ੱਕ ਆ ਜੀ ਸਾਨੂੰ ਵੀ ਹੋਰ ਵੀ ਬੰਦੇ ਵਿੱਚ ਸ਼ਾਮਲ ਹੈਗੇ ਜੀ। ਇੱਕ ਵਾਰੀ ਦੋ ਜਾਣਿਆਂ ਦੇ ਅਸੀਂ ਨਾਂ ਲਿਖਵਾਤੇ ਹੈਗੇ ਜੀ।
ਦੋਨਾਂ ਦਾ ਕਿਹੜਾ ਪਿੰਡ ਹੈਗਾ?
ਦੋਨਾਂ ਦਾ ਮੌੜ ਕਲਾਂ ਪਿੰਡ ਆ ਜੀ। ਹਾਂਜੀ।
ਕੀ ਨਾਮ ਹੈ ਬੇਟਾ?
ਨੇਹਾ ਜੀ।
ਕੀ ਹੋਇਆ ਬੇਟਾ?
ਮੇਰੇ ਹਸਬੰਡ ਦੀ ਡਰੱਗਸ ਦੇ ਨਾਲ ਵੀ ਮੌਤ ਹੋ ਗਈ। ਜਿਹੜੇ ਵੀ ਸਪਲਾਈ ਕਰਦੇ ਜਾਂ ਸਮਗਲਰ ਹੈ, ਬਸ ਹੱਥ ਜੋੜ ਕੇ ਹੀ ਮਿਹਨਤ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ। ਮੇਰਾ ਤਾਂ ਘਰ ਉੱਜੜ ਗਿਆ, ਹੋਰ ਕਿਸੇ ਲੇਡੀ ਦਾ ਘਰ ਨਾ ਉੱਜੜੇ, ਜਵਾਕਾਂ ਦੇ ਸਿਰ ਤੋਂ ਉਹਦਾ ਬਾਪ ਨਾ ਜਾਵੇ।
ਸਖਤ ਤੋਂ ਸਖਤ ਸਜ਼ਾ ਹੋਵੇ।
ਕਿੰਨੇ ਆ ਜੀ?
ਦੋ ਬੱਚੇ ਆ ਜੀ, ਦੋਨੇ ਬੇਟੀਆਂ ਨੇ ਜੀ।
ਕਿੰਨੇ ਕਿੰਨੇ ਚਿਰ ਦੀ ਹੈ ਜੀ?
ਇੱਕ ਤਾਂ ਛੇਵਾਂ ਮਹੀਨਾ ਲੱਗਿਆ ਜੀ ਇੱਕ ਬੇਟੀ ਨੂੰ ਤਾਂ, ਇੱਕ ਢਾਈ ਸਾਲ ਦੀ ਹੈ ਜੀ, ਇੱਕ ਢਾਈ ਸਾਲ ਦੀ ਬੇਟੀ ਹੈ ਜੀ। ਮੈਂ ਕੀ ਬੱਚਿਆਂ ਦਾ ਕੀ ਕਰੂੰਗੀ, ਮੈਨੂੰ ਤਾਂ ਸੂਲਾਂ ਦੇ ਵਸਾਉਣੇ ਵਸਾਤੇ ਜੀ। ਮੈਂ ਬੱਚਿਆਂ ਦਾ ਕਿਵੇਂ ਕੀ ਮੈਂ ਪਾਲੂੰਗੀ ਤੇ ਕਿਵੇਂ ਉਹ ਕਰੂੰਗੀ। ਇਹਨਾਂ ਨੇ ਤਾਂ ਮੇਰੇ ਬੱਚੇ ਦੀ ਰੇਹ ਬਣਾਤੀ ਜੀ ਰੁੱਖ ਕਰਕੇ। ਕਿਉਂ ਨਹੀਂ ਗਵਰਨਮੈਂਟ ਬੰਦ ਕਰਦੀ ਇਹ ਗੰਦਾ ਨਸ਼ਾ? ਕਿਉਂ ਚਲਾਇਆ ਗਵਰਨਮੈਂਟ ਨੇ? ਇਹ ਬੰਦ ਕਰੇ ਗਵਰਨਮੈਂਟ। ਬੱਚੇ ਮਾਵਾਂ ਦੇ ਪੁੱਤਾਂ ਮੁੱਕੀ ਜਾਂਦੇ ਨੇਗੇ, ਕਿਉਂ ਨਹੀਂ ਗਵਰਨਮੈਂਟ ਇਹ ਤੇ ਠੱਲ ਕਿਉਂ ਨਹੀਂ ਪਾਉਂਦੀ ਹੈਗੀ? ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਵੀ ਸਜ਼ਾ ਦਿੱਤੀ ਜਾਵੇ ਪੂਰੀ। ਮੇਰੀ ਬਸ ਇਹੀ ਮੰਗ ਆ ਜੀ, ਬਸ ਮੈਂ ਇਹਨੂੰ ਸਜ਼ਾ ਦੀ ਮੰਗ ਆ ਵੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ।